ਇਸ ਟਾਈਮ ਦੀ ਜਿਹੜੀ ਖਬਰ ਆ, ਸ਼ਹੀਦ ਊਧਮ ਸਿੰਘ ਨਗਰ ਜੋ ਕਿ ਅੰਮ੍ਰਿਤਸਰ ਦਾ ਇਲਾਕਾ, ਉੱਥੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਣਯੋਗ ਹੈ ਕਿ ਪੀੜਤਾ ਦੇ ਪਤੀ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਜਿਹੜੀ ਪਤਨੀ ਆ, ਉਹਨਾਂ ਦੇ ਨਾਲ ਉਹਨਾਂ ਦੀ ਗਲੀ ਦੇ ਤਿੰਨ ਚਾਰ ਲੇਡੀਜ਼ਾਂ ਨੇ ਜਿਹੜਾ ਵਾ ਬੇਰਹਿਮੀ ਦੇ ਨਾਲ ਕੁੱਟਮਾਰ ਜਿਹੜੀ ਉਹ ਕੀਤੀ ਹੈ। ਦੱਸਣਯੋਗ ਦੋਸ਼ ਵੀ ਲਗਾਏ ਗਏ ਆ ਕਿ ਇੱਟ ਜਿਹੜੀ ਆ ਉਹ ਵੀ ਸਿਰ ਦੇ ਉੱਪਰ ਮਾਰੀ ਆ ਤੇ ਕਾਫੀ ਲੱਤਾਂ ਜਿਹੜੀਆਂ ਨੇ ਉੱਪਰ ਜਿਹੜੀਆਂ ਮਾਰੀਆਂ ਗਈਆਂ ਨੇ ਤੇ ਕਾਫੀ ਹਾਲਤ ਜਿਹੜੀ ਆ ਗੰਭੀਰ ਦੱਸੀ ਜਾ ਰਹੀ ਹੈ। ਇਸੇ ਤਹਿਤ ਦੱਸ ਦਈਏ ਕਿ ਸ਼ਹੀਦ ਊਧਮ ਸਿੰਘ ਨਗਰ ਦੇ ਇਲਾਕੇ ਦੇ ਵਿੱਚ ਪਾਣੀ ਦਾ ਜੋ ਕਿ ਚੈਂਬਰ ਦਾ ਮੁੱਦਾ ਸੀ, ਜੋ ਕਿ ਪਾਣੀ ਕੁਝ ਘਰਾਂ ਦਾ ਜਿਹੜਾ ਸੀ, ਇੱਕ ਘਰ ਦੇ ਕੋਲ ਸਰਕਾਰੀ ਚੈਂਬਰ ਬਣਿਆ ਹੋਇਆ ਸੀ ਤੇ ਉੱਥੇ ਆ ਕੇ ਜਿਹੜਾ ਪਾਣੀ ਸੀ ਉਹ ਖੜਾ ਹੋ ਗਿਆ ਸੀ, ਜਿਸ ਤੋਂ ਬਾਅਦ ਕਿ ਉਸ ਚੈਂਬਰ ਦੇ ਅਧੀਨ ਜਿਹੜਾ ਵਾ ਇਹ ਸਾਰਾ ਮਾਮਲਾ ਜਿਹੜਾ ਇਹ ਵਾਕਿਆ ਜਿਹੜਾ ਸਾਂਝਾ ਹੋਇਆ। ਬਾਅਦ ਜਿਹੜਾ ਵਾ ਪੀੜਤ ਕਰਤਾ ਉਹਦਾ ਜਿਹੜਾ ਪਤੀ ਆ, ਪਤੀ ਦੇ ਵੱਲੋਂ ਮਾਮਲਾ ਜਿਹੜਾ ਨੇੜੇ ਦੇ ਥਾਣਾ ਬੀ ਡਿਵੀਜ਼ਨ ਦੇ ਵਿੱਚ ਜਿਹੜਾ ਉਹ ਮਾਮਲਾ ਦਰਜ ਕਰਵਾਇਆ ਜਾਂਦਾ ਤੇ ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਥਾਣਾ ਬੀ ਡਿਵੀਜ਼ਨ ਦੇ ਏਐਸਆਈ ਹਰਵਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਵੀ ਇਹ ਪੀੜਤ ਪਰਿਵਾਰ ਆਇਆ ਸੀ ਤੇ ਅਸੀਂ ਡਰਾਫਟ ਕੱਟ ਕੇ ਜਿਹੜਾ ਇਹਨਾਂ ਨੂੰ ਨੇੜਲੇ ਸਰਕਾਰੀ ਸਿਵਲ ਹਸਪੀਟਲ ਦੇ ਵਿੱਚ ਭੇਜ ਦਿੱਤਾ, ਜਿਸ ਤੋਂ ਬਾਅਦ ਜਿਹੜਾ ਹੁਣ ਮਾਮਲਾ ਜਿਹੜਾ ਜੋ ਵੀ ਰਿਪੋਰਟ ਆਉਂਦੀ ਹੈ ਜਾਂ ਜੋ ਵੀ ਜਿਹੜੀ ਅੱਗੇ ਜਿਹੜੀ ਆ ਗਹਿਰਾਈ ਦੇ ਨਾਲ ਜਾਂਚ ਕਰਦੇ ਹੋਏ ਇਸ ਦੀ ਕਾਰਵਾਈ ਜਿਹੜੀ ਆ ਜੋ ਵੀ ਹੋਏਗੀ, ਦੋਵਾਂ ਧਿਰਾਂ ਦੇ ਬਿਆਨ ਸੁਣਦੇ ਹੋਏ ਇਸ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਆਓ ਅਸੀਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਕਿਹਾ ਇਲਾਕਾ ਨਿਵਾਸੀਆਂ ਨੇ ਜਾਂ ਕੀ ਕਿਹਾ ਪੀੜਤਾ ਦੇ ਪਰਿਵਾਰ ਜਾਂ ਉਹਨਾਂ ਦੇ ਹਸਬੰਡ ਨੇ।
ਮੇਰਾ ਨਾਮ ਪ੍ਰਿੰਸ ਹੈਗਾ ਹੈ, ਨਿਊ ਸ਼ਹੀਦ ਸਿੰਘ ਭਾਈ ਘਨੀਰ ਗੁਰਦੁਆਰੇ ਬੈਕ ਸਾਈਡ ਪੈਂਦਾ ਇਲਾਕਾ, 2 ਨੰਬਰ ਗਲੀ ਵੱਜਦੀ ਹੈ। ਤੇ ਇੱਥੇ ਝਗੜਾ ਹੈ ਵੀ 4-5 ਦਿਨ ਹੋ ਗਏ ਝਗੜਾ ਚੱਲਣ ਡਿਆ ਵਾ ਚੈਂਬਰ ਕਰਕੇ, ਚੈਂਬਰ ਬੰਦ ਕੀਤਾ ਜਾਂਦਾ, ਠੀਕ ਹੈ। ਤੇ ਆਪਾਂ ਕਹਿੰਦੇ ਆ ਬਦਮਾਸ਼ੀ ਕਰਦੇ ਉੱਧਰੋਂ, ਠੀਕ ਹੈ। ਚੈਂਬਰ ਦੀ ਗੱਲ ਹੈ, ਮੇਰੀ ਘਰ ਦੀ ਵੀ ਹੱਥੀਂ ਪੈ ਗਏ ਆ, ਠੀਕ ਹੈ। ਚੈਂਬਰ ਤੋਂ ਗੱਲ ਹੋਈ, ਹੱਥੀਂ ਪਾ ਰਾਤੀ ਮੁੰਡੇ ਆ ਗਏ ਮੇਰੇ ਘਰੇ, ਇੱਦਾਂ ਗੱਲ ਗੁੱਲ ਕਰਦੇ ਵੀ ਚੈਂਬਰ ਬੰਦ ਕਰਦਾ, ਚੈਂਬਰ ਦੇ ਵੱਲੋਂ ਕਹਿੰਦੇ ਆ ਤੇ ਉੱਧਰੋਂ ਬੰਦੇ ਬੁਲਾ ਲੈਂਦੇ, ਇੱਦਾਂ ਵਾ ਇੱਦਾਂ ਵਾ ਫਲਾਣਾ।
ਇਹ ਚੈਂਬਰ ਕਿੱਥੇ ਆ ਤੇ ਤੁਹਾਡਾ ਕੀ ਮਤਲਬ ਰੌਲਾ, ਗੱਲ ਕੀ ਹੋਈ ਸੀ?
ਚੈਂਬਰ ਆ ਬੂਹੇ ਅੱਗੇ ਹੈਗਾ, ਤਿੰਨ ਘਰਾਂ ਦਾ ਪਾਣੀ ਜਾਂਦਾ ਵਾ ਤੇ ਕਹਿੰਦੇ ਨਹੀਂ ਪਾਣੀ ਤੁਹਾਡਾ ਆਉਂਦਾ ਵਾ, ਪਿਸ਼ਾਬ ਆਉਂਦਾ ਵਾ, ਬਾਥਰੂਮ ਆਉਂਦਾ, ਤੇ ਸਾਡਾ ਸਿਰਫ ਪਾਣੀ ਆਉਂਦਾ। ਸਾਡਾ ਪਾਣੀ ਬੰਦ ਕਰ ਦੇਣਗੇ, ਮੀਂਹ ਦਾ ਪਾਣੀ ਕਿੱਥੇ ਕਰ ਜਾਏਗਾ?
ਤੇ ਘਰ ਹੁਣ ਚੈਂਬਰ ਨੂੰ ਬੰਦ ਕਰਤਾ?
ਬੰਦ ਕਰਤਾ, ਥੜਾ ਬਣਾ ਦਿੱਤਾ ਗਿਆ ਉੱਤੇ।
ਅੱਛਾ।
ਕੋਈ ਨਹੀਂ, ਇਕੱਲੀ ਹੀ ਪਹਿਲਾਂ ਆਏ ਸੀ, ਪੁਲਿਸ ਵਾਲੇ ਆਏ ਸੀ ਅੰਕਲ ਜੀ ਕੋਈ ਵੀ, ਉਹਨਾਂ ਗੱਲ ਗੁੱਲ ਕਰਕੇ ਗਏ, ਸਮਝਾਏ ਗਏ। 10 ਮਿੰਟਾਂ ਬਾਅਦ ਆਏ, ਸਾਰੀਆਂ ਜਨਾਨੀਆਂ ਆਣ ਕੇ ਮੇਰੀ ਘਰ ਦੀ ਹੱਥੀਂ ਪੈ ਗਈਆਂ ਇੱਥੇ ਕਿ ਇੱਕ ਬੋਲ ਤੋਂ ਗੱਲ ਹੋਈ ਹੈ, ਬੋਲ ਵੱਜੀ ਇਹਦੇ, ਉਹਨੇ ਕਿਹਾ ਮੈਂ ਨਹੀਂ ਦੇਣੀ, ਸਿਰ ਤੇ ਬੋਲ ਵੱਜੀ, ਇੰਨੀ ਗੱਲ ਹੋਈ, ਆਣ ਕੇ ਉਹਦੇ ਇਕੱਲੀ ਹੱਥੀਂ ਪੈ ਗਿਆ, ਆਹ ਬੂਹੇ ਦੇ ਨਾਲ ਆ ਗਏ, ਉਹਦਾ ਸਿਰ ਮੂੰਹ ਚੰਗਾ ਹੀ ਪਾੜਿਆ ਉਹਨਾਂ ਨੇ। ਉੱਧਰੋਂ ਮੇਰੀ ਜਨਾਨੀ ਪ੍ਰੈਗਨੈਂਟ ਸੀ। ਕੀਤੀ ਸੀ ਕਾਰਵਾਈ ਤੇ ਉਹ ਕਰਨ ਨਹੀਂ ਦੇ, ਉਹ ਕਹਿੰਦੇ ਕੋਈ ਨਹੀਂ ਇਹ ਕਰਦੇ ਆ। ਰਾਤੀ ਉਹਨਾਂ ਲੈ ਗਏ ਸੀ ਤੇ ਉਸੇ ਵੇਲੇ ਛੱਡਤਾ ਇਹਨਾਂ ਨੇ। 10 ਮਿੰਟਾਂ ਬਾਅਦ ਹੀ ਉਹ ਘਰੇ ਆ ਗਏ ਤੇ ਰਮਾਨ ਨਾਲ ਸ਼ਰਾਬਾਂ ਪੀਂਦੇ, ਸ਼ਰਾਬਾਂ ਪੀ ਕੇ ਫਿਰ ਸਾਡੇ ਘਰੇ ਆ ਗਏ ਮੁੰਡੇ।
ਮਤਲਬ ਇਹ ਵਿਸ਼ਾ ਚੱਲ ਰਿਹਾ ਜੀ ਇੱਕ ਚੈਂਬਰ ਤੋਂ, ਜਿਵੇਂ ਸਰਕਾਰ ਸਾਨੂੰ ਦਿੰਦੀ ਹੈ ਜੀ, ਇੱਕ ਸਹੂਲਤ ਦਿੰਦੀ ਹੈ ਜੀ ਗਲੀ ਦੇ ਵਿੱਚ ਚੈਂਬਰ ਦੇ ਨਾਲ, ਜਿਸ ਦੇ ਵਿੱਚ ਮੀਂਹ ਦਾ ਪਾਣੀ ਅਤੇ ਘਰਾਂ ਦਾ ਪਾਣੀ ਜਿਹੜਾ ਵੇਸਟ ਪਾਣੀ ਉਹਦੇ ਵਿੱਚ ਜਾਂਦਾ ਜੀ। ਚਾਰ ਘਰਾਂ ਦਾ ਪਾਣੀ ਜਿਹੜਾ ਇੱਕ ਚੈਂਬਰ ਦੇ ਵਿੱਚ ਜਾ ਰਿਹਾ ਜੀ ਔਰ ਉਸ ਪਰਿਵਾਰ ਵੱਲੋਂ ਜਿਨ੍ਹਾਂ ਦਾ ਨਾਮ ਹੈ ਜੀ ਲਾਡਾ ਔਰ ਉਹਨਾਂ ਦੀ ਮਿਸਿਸ ਦਾ ਨਾਮ ਹੈ ਜੀ ਰਿੰਪੀ, ਉਹਨਾਂ ਵੱਲੋਂ ਧੱਕੇ ਦੇ ਨਾਲ ਜਿਹੜਾ ਚੈਂਬਰ ਆ ਬੰਦ ਕਰ ਦਿੱਤਾ ਜਾਂਦਾ ਜੀ। ਉਸ ਦੇ ਮੁਤਾਬਿਕ ਸਾਰੇ ਗਲੀ ਮੁਹੱਲੇ ਵੱਲੋਂ ਉਹਨਾਂ ਦੇ ਨਾਲ ਇੱਕ ਗੱਲ ਕੀਤੀ ਜਾਂਦੀ ਹੈ ਜਾਂ ਉਹਨਾਂ ਦੇ ਨਾਲ ਸਲਾਹ ਕੀਤੀ ਜਾਂਦੀ ਹੈ ਜੀ। ਬਿਨਾਂ ਸਲਾਹ ਤੋਂ, ਬਿਨਾਂ ਗਲੀ ਮੁਹੱਲੇ ਦੀ ਸਲਾਹ ਤੋਂ, ਜਿਵੇਂ ਸਾਡੇ ਇਸ ਏਰੀਏ ਦੇ ਕੌਂਸਲਰ ਨੇ ਜੀ ਗਗਨਦੀਪ ਸਿੰਘ ਸਹਿਜਰਾ ਜੀ, ਉਹਨਾਂ ਦੀ ਵੀ ਸਹਿਮਤੀ ਤੋਂ ਬਗੈਰ ਜਿਹੜਾ ਚੈਂਬਰ ਆ ਉਹ ਬੰਦ ਕਰ ਦਿੱਤਾ ਜਾਂਦਾ, ਜਿਸ ਨੂੰ ਬਜਰੀ ਪਾ ਕੇ ਥੜਾ ਬਣਾ ਦਿੱਤਾ ਜਾਂਦਾ। ਜਦੋਂ ਸਾਰਾ ਗਲੀ ਮੁਹੱਲਾ ਜਾ ਕੇ ਉਹਨਾਂ ਨਾਲ ਗੱਲ ਕਰਦਾ ਹੈ ਤਾਂ ਉਹ ਕਹਿੰਦੇ ਵੀ ਅਸੀਂ ਜਿਹੜਾ ਵਾ ਇਹ ਚੈਂਬਰ ਆ ਨਹੀਂ ਖੋਲ੍ਹਣਾ, ਜੋ ਕਿ ਸਰਕਾਰੀ ਤੌਰ 'ਤੇ ਮਨਜ਼ੂਰ ਆ ਜੀ। ਸਰਕਾਰੀ ਜਗ੍ਹਾ ਨੂੰ ਆਪਾਂ ਥੜਾ, ਚੈਂਬਰ ਨੂੰ ਜਿਹੜਾ ਥੜਾ ਬਣਾ ਦਿੱਤਾ ਜੀ। ਅਨਮੋਲ ਜਿਹੜੀ ਆ ਪ੍ਰੈਗਨੈਂਟ ਵੀ ਹੈ ਜੀ ਲੜਕੀ, ਉਹ ਬਾਹਰ ਬੈਠੀ ਸੀ ਜੀ ਆਪਣੇ ਦਰਵਾਜ਼ੇ ਦੇ ਵਿੱਚ। ਲਾਡਾ ਔਰ ਉਸਦੀ ਪਤਨੀ ਰਿੰਪੀ ਜੀ ਇੱਕ ਬੈਕ ਸਾਈਡ 'ਤੇ ਸਾਡੇ ਘਰ ਆ ਜੀ, ਜਿਨ੍ਹਾਂ ਦਾ ਕੋਈ ਉਹਨਾਂ ਚੈਂਬਰ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ ਜੀ। ਰਿੰਕੂ ਜੀ ਉਹ ਵੀ ਕਿਰਾਏਦਾਰ ਨੇ, ਉਹਨਾਂ ਦੀ ਪਤਨੀ ਹਾਂਜੀ ਰੂਬੀ ਜੀ, ਹਾਂਜੀ ਰਿੰਕੂ ਜੀ ਔਰ ਉਹਨਾਂ ਦੀ ਪਤਨੀ ਰੂਬੀ ਜੀ, ਇਹਨਾਂ ਦੋ ਘਰਾਂ ਨੇ ਰਲ ਕੇ, ਤਿੰਨ ਘਰਾਂ ਨੇ ਰਲ ਕੇ ਮਤਲਬ ਲੜਕੀ ਦੇ ਬੇਨਜਾਇਜ਼ ਉਹਨੂੰ ਬੈਠੀ ਨੂੰ ਤਿੰਨਾਂ ਜਾਣਿਆਂ ਨੇ ਮਾਰਿਆ ਕੁੱਟਿਆ, ਸਿਰ ਦੇ ਵਿੱਚ ਉਹਨਾਂ ਨੇ ਸੱਟ ਲਾਈ, ਜਦ ਕਿ ਉਹ ਕੁਦਰਤ ਮਤਲਬ ਵੀ ਉਹ ਪ੍ਰੈਗਨੈਂਟ ਹੈ। ਅਗਰ ਉਸ ਲੜਕੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਦੀ ਪ੍ਰੈਗਨੈਂਸੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਉਹਦੇ ਸਿਰ ਦੇ ਵਿੱਚ ਸੱਟ ਜਿਹੜੀ ਗੁੱਝੀ ਲੱਗੀ ਹੋਈ ਹੈ ਜੀ, ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਚਾਹੁੰਦੇ ਹਾਂ ਕਿ ਇਸ ਗਰੀਬ ਪਰਿਵਾਰ ਨੂੰ ਬਣਦਾ ਇਨਸਾਫ ਜਿਹੜਾ ਦਵਾਇਆ ਜਾਵੇ ਜੀ। ਔਰ ਜਿਹੜਾ ਚੈਂਬਰ ਸਰਕਾਰੀ ਤੌਰ 'ਤੇ ਬਣਿਆ ਹੋਇਆ ਜੀ, ਜਿਹੜਾ ਇਹਨਾਂ ਨੇ ਗੁੰਡਾਗਰਦੀ ਕਰਕੇ ਧੱਕੇ ਦੇ ਨਾਲ ਜਿਹੜਾ ਬੰਦ ਕੀਤਾ ਹੋਇਆ ਜੀ, ਉਸ ਨੂੰ ਖੁਲ੍ਹਵਾਇਆ ਜਾਵੇ ਜੀ।
ਇਹ ਘਟਨਾ ਹੈਗੀ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 2, ਚੀਮਾ ਡਿਪੂ ਨੇੜੇ ਬਿੱਟੂ ਕਬਾੜੀ ਗਲੀ ਦੀ। ਇਹ ਜੋ ਮੇਰੇ ਮਕਾਨ 'ਚ ਰਹਿੰਦਾ, ਚਲੋ ਇਹ ਕਿਰਾਏਦਾਰ ਹੈਗਾ, ਭਰਾ ਹੀ ਆ ਆਪਣਾ ਛੋਟਾ, ਵੀ ਇਹਨਾਂ ਦਾ ਝਗੜਾ ਚੱਲ ਰਿਹਾ 2-3 ਦਿਨ ਤੋਂ ਚੈਂਬਰ ਤੋਂ। ਇਹ ਰੋਜ਼ ਮੈਨੂੰ ਫੋਨ ਕਰਦੇ ਆ ਵੀ ਭਾਜੀ ਉਹ ਸਾਨੂੰ ਤੰਗ ਕਰਦੇ ਆ ਚੈਂਬਰ ਤੋਂ। ਉਹ ਕਹਿੰਦਾ ਪਾਣੀ ਨਹੀਂ ਹੋਣਾ ਚਾਹੀਦਾ, ਪਾਣੀ ਤੇ ਬਰਸਾਤ ਦਾ ਇੱਥੇ ਜਾਣਾ ਵਾ, ਹੁਣ ਬਰਸਾਤ ਹੋ ਜਾਊ ਪਾਣੀ ਕਿੱਥੇ ਜਾਊਗਾ? ਠੀਕ ਹੈ, ਕੱਲ੍ਹ ਸ਼ਾਮੀ 6 ਵਜੇ ਦੀ ਗੱਲ ਆ, ਮੈਂ ਆਪਣੇ ਘਰੇ ਬੈਠਾ, ਮੈਨੂੰ ਇਹਨਾਂ ਦੇ ਗੁਆਂਢੀਆਂ ਦਾ ਫੋਨ ਆਇਆ ਵੀ ਇੱਧਰ ਛੇਤੀ ਆਓ, ਲੜਾਈ ਹੋ ਪਈ ਹੈ। ਜਦੋਂ ਮੈਂ ਇੱਥੇ ਆਇਆ ਤੇ ਮੈਂ ਵੇਖਿਆ ਤੇ ਇੱਥੇ ਆ ਕੁੜੀ ਖੂਨੋ ਖੂਨ ਹੋਈ ਪਈ ਤੇ ਸਾਰੇ ਮੁਹੱਲੇ ਵਾਲੇ ਕਹਿੰਦੇ ਇਹਨਾਂ ਤਿੰਨ ਜਣਾਂ ਨੇ ਉਹਨੂੰ ਬੜਾ ਕੁੱਟਿਆ। ਫਿਰ ਮੈਂ ਇਹਨਾਂ ਨੂੰ ਬੋਲਿਆ ਵੀ ਉਹਨੂੰ ਕੁੱਟਿਆ ਕਿਉਂ ਜੇ? ਤੇ ਕਹਿੰਦੇ ਸਾਨੂੰ ਗਾਲਾਂ ਕੱਢਦੀ। ਮੈਂ ਗਾਲਾਂ ਕੱਢ ਕੁੱਟ ਜੂਗਾ ਕੋਈ? ਠੀਕ ਆ, ਸਾਰਾ ਮੁਹੱਲਾ ਇਹਨਾਂ ਦੇ ਨਾਲ ਆ। ਤੇ ਇਹ ਗੱਲ ਹੋਈ ਤੇ ਉੱਤੋਂ ਨਾ ਉਹਦਾ ਬੰਦਾ ਘਰ ਆ ਨਾ ਕੋਈ, ਜਿਹੜਾ ਆਵੇ ਉਹਨੂੰ ਪੁੱਛਣ ਦੀ ਬਜਾਏ ਕੀ ਹੈ, ਇਹਨਾਂ ਦਾ ਜਿਹੜਾ ਆਉਂਦਾ ਸੀ ਉਹਨੂੰ ਕੁੱਟਣ ਲੱਗ ਪੈਂਦਾ ਹੈ। ਠੀਕ, ਗੱਲ ਤੇ ਇੱਕ ਚੈਂਬਰ ਦੀ ਆ। ਹੁਣ ਤੁਸੀਂ ਇਹ ਵੇਖੋ, ਉਹ ਜਿਵੇਂ ਇੱਕ ਬੱਚਾ ਹੁੰਦਾ ਵਾ 10-12 ਸਾਲ ਦਾ, ਉਹਦੇ ਸਮਾਨ ਉਹਦਾ ਸਰੀਰ ਆ, ਤੇ ਕੱਲ੍ਹ ਉਹਨੂੰ ਥੋੜ੍ਹਾ ਬਹੁਤਾ ਹੋਰ ਮਾਰਦੇ ਤੇ ਉਹ ਤੇ ਮਰੀ ਜਾਣੀ ਸੀ ਵਿਚਾਰੀ।
ਉੱਤੋਂ ਉਹ ਕਿਹੜੀ ਹਾਲਤ 'ਚ ਹੈਗੀ ਹੈ? ਉੱਤੋਂ ਅਸੀਂ ਕਹਿੰਦੇ ਚੈਂਬਰ ਖੋਲ੍ਹੋ, ਚੈਂਬਰ ਇਹ ਖੋਲ੍ਹਦੇ ਨਹੀਂ ਹੈ। ਚੈਂਬਰ ਤੋਂ ਇਹਨਾਂ ਨੂੰ ਪਤਾ ਸੀ ਵੀ ਚੈਂਬਰ ਹੁਣ ਅਸੀਂ ਕੰਪਲੇਂਟਾਂ ਦੇ ਦਿੱਤੀਆਂ ਸਾਰਿਆਂ ਵੀ ਖੋਲ੍ਹ ਜਾਣਾ। ਉਹ ਖੁੰਦਕਬਾਜ਼ੀ ਕਰਦਿਆਂ ਕਰਦਿਆਂ ਉਹਨਾਂ 'ਤੇ ਆਹ ਖੁੰਦਕਬਾਜ਼ੀ ਕੱਢੀ ਹੈ।
ਤੇ ਮੈਂ ਮੌਕੇ ਤੇ ਨਹੀਂ ਸੀ, ਮੈਂ ਆਪਣੀ ਡਿਊਟੀ ਤੇ ਸੀ। ਠੀਕ ਹੈ ਜੀ, ਮੈਂ 2 ਵਜੇ ਡਿਊਟੀ ਤੋਂ ਵਾਪਸ ਆਈ ਹਾਂ ਤੇ ਮੈਂ ਬਾਹਰ ਵੈਸੇ ਅਚਾਨਕ ਨਿਕਲੀ ਸੀ ਕਿਉਂਕਿ ਇੱਥੇ ਕਾਫੀ ਜਣੇ ਇਕੱਠੇ ਹੋਏ ਸੀ ਤੇ ਇੱਥੇ ਹੀ ਖੜੀ ਆ ਮੈਂ, ਤੇ ਇੰਨੇ ਚਿਰ ਨੂੰ ਇੱਥੇ ਉਹ ਅਨਮੋਲ ਖੜੀ ਆ ਗੇਟ ਵਿੱਚ, ਤੇ ਇੱਧਰੋਂ ਉਹਦੀ ਉਹ ਬੱਚਾ ਕਿਤੇ ਗੇਟ ਦੇ ਵਿੱਚ ਉਹਨਾਂ ਦੀ ਬੋਲ ਅੰਦਰ ਗਈ ਆ ਤੇ ਉਹਦੀ ਬੱਚੇ ਦੀ ਮਾਂ, ਤੁਹਾਨੂੰ ਪਤਾ ਖੁੰਦਕਬਾਜ਼ੀ ਚੱਲਣ ਡਈ ਆ ਤੇ ਤੁਸੀਂ ਕਿਉਂ ਬੋਲ ਲੈਣ ਆਂਡੇ? ਤੁਹਾਨੂੰ ਪਤਾ ਤੁਹਾਡੀ ਇੰਨੇ ਦਿਨਾਂ ਦੀ ਚੈਂਬਰ ਦੀ ਲੜਾਈ ਚੱਲਦੀ ਪਈ ਆ ਤੇ ਤੁਸੀਂ ਇੱਕ ਖੁੰਦਕ ਛੇੜਨ ਵਾਸਤੇ ਕਿਉਂ ਬੋਲ ਲੈਣ ਆਏ ਜੋ? ਜੇ ਬੋਲ ਲੈਣਾ ਹੈ, ਉਹਨੇ ਕਿਹਾ ਕਿ ਮੈਂ ਬੋਲ ਨਹੀਂ ਦੇਣੀ। ਇੰਨੇ ਦੇਰ ਨੂੰ ਉਹਨੇ ਉੱਥੋਂ ਫੜ ਕੇ ਪਕੜ ਲਿਆ। ਜਦੋਂ ਮਾਰਿਆ, ਫਿਰ ਇੱਕ ਜਾਣੀ ਨੇ ਫੜਿਆ ਤੇ ਨਾਲ ਹੀ ਉਹਦੇ ਬੱਚੇ ਵੀ ਆਣ ਪਏ, ਤਿੰਨ ਚਾਰ, ਦੋ ਕੁੜੀਆਂ, ਇੱਕ ਮੁੰਡਾ, ਇੱਕ ਉਹਦੀ ਮਾਂ, ਇੱਕ ਰਿੰਪੀ ਜਿਹੜੀ ਆ ਨਾਲ। ਉਹਨਾਂ ਨੇ ਆਣ ਕੇ ਇੱਥੋਂ ਫੜ ਕੇ ਵਾਲਾਂ ਤੋਂ ਇੱਥੇ ਗੇਟ ਦੇ ਵਿੱਚ ਲਿਆ ਕੇ, ਸਾਨੂੰ ਇਹ ਨਹੀਂ ਪਤਾ ਲੱਗਾ ਕਿ ਇੱਟ ਕਿਹਨੇ ਮਾਰੀ, ਇੱਟ ਵੀ ਉਹਦੇ ਸਿਰ ਦੇ ਵਿੱਚ ਵੱਜੀ ਆ। ਆਪਾਂ ਮੌਕੇ 'ਤੇ ਇਹ ਭਾਜੀ ਕੁਲਦੀਪ ਭਾਜੀ ਸੀ, ਬੰਟੀ ਭਾਜੀ ਸੀ, ਮੈਂ ਹੀ, ਇੱਕ ਸਾਡੇ ਨਾਲ ਦੇ ਗੁਆਂਢੀ, ਅਸੀਂ ਸਾਰੇ ਛਡਾਉਣ ਦੀ ਕੋਸ਼ਿਸ਼ ਬੜੀ ਕੀਤੀ ਆ, ਤੇ ਜਦ ਕਿ ਉਹਨਾਂ ਨੇ ਇੰਨੀ ਕੁ ਪਕੜ ਦੇ ਵਿੱਚ ਉਹਦੇ ਵਾਲ ਫੜ ਕੇ ਤੇ ਉਹਨੂੰ ਖਿੱਚ ਕੇ ਇੱਥੇ ਲਿਆ ਕੇ ਲੱਤਾਂ ਉਹਦੇ ਪੇਟ ਦੇ ਵਿੱਚ ਮਾਰੀਆਂ ਵਾ ਤੇ ਉਹਦੇ ਵਾਲ ਵੂਲ ਕਾਫੀ ਖੋਏ ਆ। ਸਾਰੇ ਹੀ ਉਹਨਾਂ ਕੋਲ ਇਨਸਾਫ ਮੰਗਣਾ ਚਾਹੁੰਦੇ ਆ ਵੀ ਵੇਖੋ, ਇੱਕ ਉਹ ਬੱਚਾ ਵਾ, ਇੱਕ ਉਹਦੇ ਘਰ 'ਚ ਕੋਈ ਨਹੀਂ ਆ, ਇੱਕ ਪ੍ਰੈਗਨੈਂਟ ਆ, ਉਹ ਤੋਂ ਆਣ ਕੇ ਇੰਨੀ ਬੁਰੀ ਹਾਲਤ ਦੇ ਨਾਲ ਉਹਨੂੰ ਆਣ ਕੇ ਸੱਟਾਂ ਪੇਟਾਂ ਲਾਈਆਂ ਵਾ। ਅਸੀਂ ਤੇ ਇਨਸਾਫ ਮੰਗਣਾ ਜੀ।
ਤੇ ਸਰ ਇੱਥੇ ਕੱਲ੍ਹ ਜਿਹੜਾ ਹਾਦਸਾ ਹੋਇਆ ਨਾ, ਤੇ ਮੈਂ ਤੇ ਅਚਾਨਚੱਕ ਅੰਦਰ ਲੰਮੇ ਪਿਆ ਸੀ, ਮੇਰਾ ਆਪਰੇਟ ਹੋਇਆ ਤੇ ਮੈਂ ਠੀਕ ਨਹੀਂ, ਤੇ ਮੈਨੂੰ ਬਾਹਰ ਮੇਰੇ ਬੱਚਿਆਂ ਨੇ ਦੱਸਿਆ, ਕਹਿੰਦੇ ਬਾਹਰ ਲੜਾਈ ਹੋ ਰਹੀ ਹੈ। ਮੈਂ ਆ ਕੇ ਵੇਖਿਆ ਤੇ ਅਨਮੋਲ ਲੇਡੀਜ਼ ਨੂੰ ਇਕੱਲੇ ਯਾਨੀ ਕਿ ਤਿੰਨ ਕੁ ਜਨਾਨੀਆਂ ਪਈਆਂ। ਮੈਂ ਸਗੋਂ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਰੂਬੀ ਪਈ ਆ, ਉਹਦੇ ਬੱਚੇ ਪਏ ਆ, ਤੇ ਮੈਂ ਵਿਚਕਾਰ ਹੋ ਗਿਆ। ਸਗੋਂ ਮੈਂ ਪਹਿਲਾਂ ਰੂਬੀ ਇੱਟ ਮਾਰਨ ਲੱਗੀ, ਮੈਂ ਇੱਟ ਖੋਈ ਆ, ਮੁੜ ਕੇ ਉਹਨੇ ਬੈਟ ਫੜਿਆ, ਮੈਂ ਬੈਟ ਖੋਇਆ, ਵਿਚਕਾਰ ਤੇ ਮੈਂ ਫਸਿਆ ਸੀ ਦੋਵਾਂ ਦੇ। ਉੱਧਰੋਂ ਉਹਨੇ ਵਾਲ ਉਹਦੇ ਫੜੇ ਸੀ, ਉਹਨੇ ਉਹਦੇ ਫੜੇ ਸੀ, ਚਾਰ ਜਣੇ ਉਹਨੂੰ ਪਏ ਸੀ ਇਕੱਲੀ ਨੂੰ। ਉਹ ਇਕੱਲੀ ਤੇ ਮਗਰੋਂ ਆ ਕੇ ਇੱਟ ਪਤਾ ਨਹੀਂ ਕਿੰਨੇ ਮਾਰੀ ਆ, ਵੱਜੀ ਹੈ ਉਹਦੇ, ਰਿੰਪੀ ਨੇ ਮਾਰੀ ਹੈ, ਕਿੰਨੇ ਮਾਰੀ, ਕਿਉਂਕਿ ਮੈਂ ਹੁਣ ਵਿਚਕਾਰ ਫਸਿਆ, ਮੇਰੀ ਪਿੱਠ ਹੈ, ਮੇਰੀ ਪਿੱਠ ਪਿੱਛੇ ਕਿਸੇ ਨੇ ਮਾਰਤੀ।
ਰਿੰਪੀ ਨੇ ਇੱਟ ਮਾਰ ਕੇ ਤੇ ਆ ਪਿੱਛੇ ਹੋ ਗਈ ਆ।
ਉਧਰੋਂ ਇੱਕ ਚੈਂਬਰ ਦਾ ਸਾਰਾ ਗੰਦਾ ਪਾਣੀ ਮੇਰੇ ਬੂਹੇ ਅਗਾੜੀ, ਮੇਰੇ ਬੱਚੇ ਬਿਮਾਰ ਹੋ ਜਾਣਗੇ, ਮੈਨੂੰ ਕੌਣ ਕਰੇਗਾ? ਜੇ ਅੱਜ ਆਪਾਂ ਭਗਤਾਂ ਵਾਲੇ ਗਏ ਆ, ਭਗਤਾਂ ਵਾਲਿਆਂ ਨੂੰ ਕੱਲ੍ਹ ਦਰਖਾਸਤ ਦਿੱਤੀ ਆ, ਉਹ ਕਹਿੰਦੇ ਨਹੀਂ ਜੀ ਵੇਖ ਕੇ ਗਏ ਆ, ਇਹ ਤੁਸੀਂ ਉੱਥੇ ਰਣਜੀਤ ਐਵਨਿਊ ਜਾਓ। ਅੱਜ ਰਣਜੀਤ ਐਵਨਿਊ ਦਰਖਾਸਤ ਦੇ ਕੇ ਆਏ ਆ, ਉਹ ਕਹਿੰਦੇ ਭੇਜਣੇ ਤਾਂ ਆਪਾਂ ਭਗਤਾਂ ਵਾਲੇ ਹੋ। ਭਗਤਾਂ ਵਾਲੇ ਉੱਧਰ ਭੇਜੀ ਜਾਂਦੇ, ਉੱਧਰਲੇ ਇੱਧਰ ਭੇਜੀ ਜਾਂਦੇ।
ਮਤਲਬ ਕਾਰਪੋਰੇਸ਼ਨ ਦੀ ਵੀ ਨਹੀਂ ਕੋਈ ਹੈ ਨਾ?
ਮਹਾਰਾਜ ਆਏ ਆ, ਬੰਦੇ ਆਏ ਆ, ਵੇਖ ਕੇ ਚਲੇ ਗਏ ਆ, ਕਹਿੰਦੇ ਆਪਾਂ ਨਹੀਂ ਖੋਲ੍ਹ ਸਕਦੇ, ਉਹ ਭਜਾਤੇ। ਜੇ ਕੋਈ ਕਾਰਪੋਰੇਸ਼ਨ ਵਾਲਾ ਬੰਦਾ ਲੈ ਕੇ ਉਹਨੇ ਇਹ ਅੱਗੋਂ ਚਾਰ ਪੰਜ ਜਾਣੇ ਉਹਨੂੰ ਨਹੀਂ ਜੀ ਨਹੀਂ ਇਹ ਖੋਲ੍ਹਣ ਨਹੀਂ ਦੇਣਾ, ਬੰਦਾ ਆਪੇ ਵਾਪਸ ਚੱਲ ਜਾਂਦਾ। ਇਹ ਤੇ ਫਿਰ ਇਕੱਲਾ ਘਰ ਗੁੰਡਾਗਰਦੀ ਕਰਨ ਦਾ, ਸਾਰਾ ਮੁਹੱਲਾ ਇੱਕ ਪਾਸੇ। ਆਪਾਂ ਤਾਂ ਕਾਨੂੰਨ ਕੋਲ ਇਹ ਮੰਗ ਕਰ ਰਹੇ ਨੇ ਨਾ ਕਿ ਮਹਾਰਾਜ ਜਿਹੜਾ ਸਰਕਾਰੀ ਕੰਮ ਹੈ ਸਰਕਾਰੀ ਤਾਂ ਖੁੱਲ੍ਹਣਾ ਚਾਹੀਦਾ, ਇਹ ਬੰਦ ਥੋੜ੍ਹੀ ਕਰ ਸਕਦਾ।
ਅੱਛਾ, ਪੁਲਿਸ ਜਿਹੜੀ ਇਹ ਕਾਰਵਾਈ ਕੀਤੀ ਹੈ, ਹਾਲੇ ਤੱਕ ਕੋਈ ਕਾਰਵਾਈ ਹੋਈ ਉਹਨਾਂ ਤਿੰਨਾਂ ਪਰਿਵਾਰਾਂ ਤੇ?
ਕੱਲ੍ਹ ਸਰ ਕਾਰਵਾਈ ਹੋਈ ਸੀ, ਕੱਲ੍ਹ ਮੁਲਾਜ਼ਮ ਆਏ ਸੀ, ਅਫਸਰ ਹੀ ਆਏ ਸੀ ਦੋ, ਇਹਨਾਂ ਨੂੰ ਲੈ ਕੇ ਗਏ ਆ, 10 ਮਿੰਟਾਂ ਬਾਅਦ ਉਹ ਘਰ ਆ ਗਏ ਆ।